ਮੈਨੂੰ ਕਈ ਲੋਕ ਇਹ ਕਹਿੰਦੇ ਆ ਕਿ ਬਾਬਾ ਸਾਹਿਬ ਨੇ ਰਾਜਨੀਤੀ ਦੀ ਗੱਲ ਕੀਤੀ, ਰਾਜ ਭਾਗ ਦੀ ਗੱਲ ਕੀਤੀ, "Political power is the master key", ਵੀ ਜਿਹੜਾ ਰਾਜ ਆ ਉਹ ਸਾਰੇ ਤਾਲਿਆਂ ਦੀ ਚਾਬੀ ਹੈ, ਇਹ ਸਭ ਤੋਂ ਜ਼ਰੂਰੀ ਹੈ। ਬਾਬਾ ਸਾਹਿਬ ਨੇ ਪੋਲੀਟੀਕਲ ਪਾਰਟੀ ਬਣਾਈ, ਇਲੈਕਸ਼ਨ ਵੀ ਲੜੇ। ਕਈ ਲੋਕ ਮੈਨੂੰ ਕਹਿੰਦੇ ਆ ਕਿ ਨਹੀਂ, ਬਾਬਾ ਸਾਹਿਬ ਨੇ ਧਰਮ ਦੇ ਪੱਖ ਨੂੰ ਬਹੁਤ ਜ਼ਰੂਰੀ ਮੰਨਿਆ, ਅਖੀਰਲੇ ਦਿਨਾਂ 'ਚ ਧਰਮ ਪਰਿਵਰਤਨ ਦੀ ਉਹਨਾਂ ਨੇ ਗੱਲ ਕੀਤੀ, ਸਾਨੂੰ ਉਹਨਾਂ ਦੇ ਇਸ ਪੱਖ ਤੇ ਜ਼ਿਆਦਾ ਕੰਮ ਕਰਨਾ ਚਾਹੀਦਾ ਹੈ। ਲੇਕਿਨ ਮੈਂ ਉਹਨਾਂ ਨੂੰ ਕਹਿੰਦਾ ਕਿ ਰਾਜਨੀਤੀ 'ਚ ਬਾਬਾ ਸਾਹਿਬ 1936-37 ਦੇ ਵਿੱਚ ਗਏ, ਧਰਮ ਦੀ ਗੱਲ ਉਹਨਾਂ ਨੇ ਆਪਣੇ ਅਖੀਰਲੇ ਦਿਨਾਂ 'ਚ ਉਹਦੇ ਤੇ ਜ਼ਿਆਦਾ ਕੰਮ ਕੀਤਾ। ਲੇਕਿਨ 1920 'ਚ ਜਿਹੜੀ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਪਬਲਿਕ ਲਾਈਫ ਦੀ, 1920-22 ਦੇ ਵਿੱਚ, ਉਹ ਐਜੂਕੇਸ਼ਨ ਤੋਂ ਹੀ ਹੋਈ ਹੈ। ਔਰ ਇਸੇ ਕਰਕੇ ਬਾਬਾ ਸਾਹਿਬ ਨੇ ਜਿਹੜਾ ਪਹਿਲਾ ਸ਼ਬਦ ਸਾਨੂੰ ਦਿੱਤਾ, ਉਹ ਐਜੂਕੇਸ਼ਨ ਦਾ ਹੀ ਦਿੱਤਾ ਹੈ। ਮੈਂ ਕਿਉਂਕਿ ਚਲੋ ਅਮਰੀਕਾ ਵੀ ਰਿਹਾ ਕੁਝ ਸਮਾਂ, ਕੈਨੇਡਾ ਕਾਫੀ ਸਮਾਂ ਰਿਹਾ, ਇਹਦੇ ਤੋਂ ਇਲਾਵਾ ਮੈਂ ਜਿਹੜੀ ਇਹ ਦੁਨੀਆ ਦੇ ਦੇਸ਼ ਤਰੱਕੀ ਕਰ ਗਏ ਆ, ਉਹਨਾਂ ਬਾਰੇ ਵੀ ਪੜ੍ਹਦਾ ਰਹਿੰਦਾ। ਜਿਸ ਤਰ੍ਹਾਂ ਕਿ ਜਾਪਾਨ ਹੈ, ਹੁਣ ਇਸ ਟਾਈਮ ਚਾਈਨਾ ਹੈ, ਬਹੁਤ ਤੇਜ਼ੀ ਨਾਲ ਅੱਗੇ ਵਧ ਰਿਹਾ। ਇਹਨਾਂ ਸਾਰਿਆਂ ਬਾਰੇ ਕੁਝ ਦੇਸ਼ਾਂ 'ਚ ਚਲੋ ਮੈਂ ਪ੍ਰੈਕਟੀਕਲੀ ਆਪ ਨਿੱਜੀ ਤੌਰ ਤੇ ਰਿਹਾ ਵੀ, ਕੁਝ ਬਾਰੇ ਮੈਂ ਪੜ੍ਹ ਵੀ ਰਿਹਾ। ਸਾਰਿਆਂ ਦੇ ਵਿੱਚੋਂ ਇੱਕੋ ਹੀ ਗੱਲ ਨਿਕਲ ਕੇ ਆਂਦੀ ਆ ਕਿ ਇਹਨਾਂ ਦੇਸ਼ਾਂ ਦੀ ਤਰੱਕੀ ਦਾ ਜਿਹੜਾ ਕਾਰਨ ਆ, ਉਹ ਐਜੂਕੇਸ਼ਨ ਹੀ ਹੈ। ਇਹ ਦੇਸ਼ ਅੱਜ ਇੰਨੇ ਅੱਗੇ ਇਸ ਕਰਕੇ ਨਿਕਲ ਗਏ ਆ ਔਰ ਸਾਡੇ ਪੰਜਾਬ ਦੇ, ਇੰਡੀਆ ਦੇ ਲੋਕ ਇਸ ਕਰਕੇ ਇਹਨਾਂ 'ਚ ਜਾਣਾ ਚਾਹੁੰਦੇ ਆ ਕਿ ਇਹ ਐਜੂਕੇਸ਼ਨ ਦੇ ਵਿੱਚ ਸਾਡੇ ਨਾਲੋਂ ਬਹੁਤ ਜ਼ਿਆਦਾ ਅੱਗੇ ਨਿਕਲ ਚੁੱਕੇ ਆ। ਐਜੂਕੇਸ਼ਨ 'ਚ ਕੀਤੀ ਗਈ ਤਰੱਕੀ ਦੇ ਕਰਕੇ ਹੀ ਇਹਨਾਂ ਦੇਸ਼ਾਂ ਦਾ ਆਰਥਿਕ ਪੱਧਰ ਵੀ ਸੁਧਰਿਆ ਔਰ ਇਹ ਅੱਜ ਉਹ ਮੁਕਾਮ ਹਾਸਲ ਕਰ ਗਏ ਜਿਹੜੀ ਕਿ ਜ਼ਿਆਦਾਤਰ ਦੁਨੀਆ ਦੇ ਦੇਸ਼ ਦੇ ਲੋਕ ਸੁਪਨਾ ਲੈਂਦੇ ਆ ਉਦਾਂ ਦਾ ਸਮਾਜ, ਦੇਸ਼ ਬਣਾਉਣ ਦੀ। ਇਸ ਕਰਕੇ ਬਾਬਾ ਸਾਹਿਬ ਕਿਉਂਕਿ ਖੁਦ ਅਮਰੀਕਾ 'ਚ ਰਹੇ ਪੜ੍ਹੇ, ਇੰਗਲੈਂਡ 'ਚ ਰਹੇ ਪੜ੍ਹੇ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀਗਾ ਕਿ ਸਾਡੇ ਸਮਾਜ ਔਰ ਦੇਸ਼ ਦੀ ਤਰੱਕੀ ਉਦੋਂ ਹੀ ਹੋਊਗੀ ਜਦੋਂ ਅਸੀਂ ਪੂਰੀ ਤਰ੍ਹਾਂ ਆਪਣੇ ਸਮਾਜ ਨੂੰ, ਦੇਸ਼ ਨੂੰ ਐਜੂਕੇਟ ਕਰ ਸਕਾਂਗੇ। ਲੇਕਿਨ ਮੈਂ ਪੰਜਾਬ 'ਚ ਘੁੰਮ ਫਿਰ ਕੇ ਦੇਖਿਆ ਕਿ ਬਹੁਤ ਹੀ ਘੱਟ ਐਸੀਆਂ ਸਾਡੀਆਂ ਸਭਾਵਾਂ, ਸੰਸਥਾਵਾਂ ਹਨ ਜਿਹੜੀਆਂ ਕਿ ਸਾਡੇ ਸਮਾਜ ਦੇ ਬੱਚਿਆਂ ਨੂੰ ਐਜੂਕੇਸ਼ਨ ਦੇ ਵਿੱਚ ਗਾਈਡ ਕਰਦੀਆਂ ਹੋਣ ਜਾਂ ਹੈਲਪ ਕਰਦੀਆਂ ਹੋਣ। ਇਹਦੇ ਵਿੱਚ ਕੁਝ ਸੰਸਥਾਵਾਂ ਹੈਗੀਆਂ ਨੇ, ਜਿੱਦਾਂ ਹੁਸ਼ਿਆਰਪੁਰ ਦੀ ਸੱਚ ਫਾਊਂਡੇਸ਼ਨ ਵੀ ਹੈ ਜਾਂ ਕੁਝ ਇੱਕ ਦੋ ਹੋਰ ਸੰਸਥਾਵਾਂ ਵੀ ਮਿਲਣਗੀਆਂ, ਲੇਕਿਨ ਆਮ ਤੌਰ ਤੇ ਇਹਨਾਂ ਪੱਖਾਂ ਤੇ ਅਸੀਂ ਹਾਲੇ ਵੀ ਜ਼ਿਆਦਾ ਕੰਮ ਨਹੀਂ ਕਰ ਰਹੇ।
ਇਸ ਕਰਕੇ ਸਾਥੀਓ, ਅਸੀਂ ਇਹ ਕੋਸ਼ਿਸ਼ ਜਲੰਧਰ ਤੋਂ, ਸ਼ੁਰੂ ਤਾਂ ਜਲੰਧਰ ਤੋਂ ਕੀਤੀ ਆ, ਕਿਉਂਕਿ ਮੇਰਾ ਚਲੋ ਡਿਸਟ੍ਰਿਕਟ, ਪਿੰਡ ਮੇਰਾ ਜਲੰਧਰ 'ਚ ਹੈ, ਲੇਕਿਨ ਸਾਡੀ ਸੋਚ ਹੈ ਕਿ ਅਸੀਂ ਪੂਰੇ ਪੰਜਾਬ 'ਚ ਸਾਡੇ ਸਮਾਜ ਦੇ ਉਹ ਬੱਚੇ ਔਰ ਹੋਰ ਵੀ ਐਸੇ ਸਮਾਜ ਦੇ ਗਰੀਬ ਬੱਚੇ ਜਿਨ੍ਹਾਂ ਨੂੰ ਗਾਈਡੈਂਸ ਦੀ ਲੋੜ ਆ, ਜਿਨ੍ਹਾਂ ਨੂੰ ਹੈਲਪ ਦੀ ਲੋੜ ਆ, ਜਿਹੜੇ ਪੜ੍ਹਨ 'ਚ ਹੁਸ਼ਿਆਰ ਆ, ਉਹਨਾਂ ਨੂੰ ਹਰ ਤਰੀਕੇ ਨਾਲ ਗਾਈਡ ਕਰੀਏ, ਹੈਲਪ ਕਰੀਏ, ਤਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਹੋਣ ਔਰ ਅੱਗੇ ਚੱਲ ਕੇ ਆਪਣੇ ਜੀਵਨ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਫਲ ਹੋਣ ਔਰ ਸਾਡਾ ਸਮਾਜ ਔਰ ਦੇਸ਼ ਜਿਹੜਾ ਉਹ ਜ਼ਿਆਦਾ ਤੋਂ ਜ਼ਿਆਦਾ ਤਰੱਕੀ ਕਰ ਸਕੇ।